ਲੁਧਿਆਣਾ ਦੇ ਵਿੱਚ ਲੋਕਲ ਬੱਸ ਸੇਵਾ ਜਿਹੜੀ ਕਿ ਮੁੱਕ ਚੁੱਕੀ ਸੀ ਕਿ ਜਨਵਰੀ ਦੇ ਮਹੀਨੇ ਦੇ ਵਿੱਚ, ਉਸ ਨੂੰ ਮੁੜ ਤੋਂ ਚਾਲੂ ਕੀਤਾ ਜਾ ਸਕਦਾ ਹੈ। ਤੁਹਾਨੂੰ ਇਹ ਦੱਸ ਦਈਏ ਕਿ ਕੰਟਰੈਕਟਰ ਦਾ ਕੰਟਰੈਕਟ ਜਨਵਰੀ ਦੇ ਵਿੱਚ ਮੁੱਕ ਗਿਆ ਸੀ, ਜਿਸ ਦੇ ਵਿੱਚ 9 ਸਾਲ ਜਾਂ 5 ਲੱਖ ਕਿਲੋਮੀਟਰ, ਜਿਹੜਾ ਵੀ ਪਹਿਲਾਂ ਹੋਵੇ, ਉਸ ਦੇ ਹਿਸਾਬ ਦੇ ਨਾਲ ਕੰਟਰੈਕਟ ਮੁੱਕ ਜਾਣਾ ਸੀ। ਤੇ ਉਸ ਤੋਂ ਬਾਅਦ ਜਿਹੜੀ ਬੱਸ ਸਰਵਿਸ ਹੈ, ਉਹ ਬੰਦ ਕੀਤੀ ਗਈ ਸੀ, ਲੇਕਿਨ ਉਸ ਨੂੰ ਮੁੜ ਤੋਂ ਜਿਹੜਾ ਹੈ ਚਾਲੂ ਕੀਤਾ ਜਾ ਰਿਹਾ ਹੈ, ਉਦੋਂ ਤੱਕ ਜਦੋਂ ਤੱਕ ਇਲੈਕਟ੍ਰਿਕ ਬੱਸੇਜ਼ ਲੁਧਿਆਣੇ ਦੇ ਵਿੱਚ ਚਾਲੂ ਨਹੀਂ ਕੀਤੀਆਂ ਜਾਂਦੀਆਂ। ਤੁਹਾਨੂੰ ਇਹ ਦੱਸ ਦਈਏ, ਲੁਧਿਆਣੇ ਦੇ ਵਿੱਚ 100 ਇਲੈਕਟ੍ਰਿਕ ਬੱਸੇਜ਼ ਪਹਿਲੇ ਚਰਨ ਦੇ ਤਹਿਤ ਚਾਲੂ ਕੀਤੀਆਂ ਜਾਣੀਆਂ ਨੇ, ਲੇਕਿਨ ਉਸ ਨੂੰ ਕੁਝ ਸਮਾਂ ਜ਼ਰੂਰ ਹੈ ਜਿਹੜਾ ਲੱਗ ਸਕਦਾ ਹੈ, ਕਿਉਂਕਿ 2-3 ਮਹੀਨੇ ਲੱਗ ਸਕਦੇ ਨੇ ਉਸ ਨੂੰ, ਕਿਉਂਕਿ ਨਵੀਂ ਸਰਕਾਰ ਜਿਹੜੀ ਬਣੀ ਹੈ, ਇਸ ਦੇ ਵਿੱਚ ਕੇਂਦਰ ਦਾ ਕਾਫੀ ਜ਼ਿਆਦਾ ਸਹਿਯੋਗ ਰਹੇਗਾ ਤੇ ਮਿਊਨਿਸਪਲ ਕਾਰਪੋਰੇਸ਼ਨ, ਸਟੇਟ ਗਵਰਨਮੈਂਟ ਤੇ ਜਿਹੜੇ ਲੋਕਲ ਅਫੀਸ਼ੀਅਲਸ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਚਾਲੂ ਕੀਤੀ ਜਾਣੀ ਹੈ। ਲੇਕਿਨ ਉਦੋਂ ਤੱਕ ਜਿਹੜੇ ਰੂਟ ਨੇ ਜਿਹੜੇ ਬੰਦ ਹੋ ਗਏ ਨੇ, ਉਹ ਜਿਹੜੇ ਦੋ ਖਾਸ ਰੂਟ ਨੇ, ਉਹ ਚਾਲੂ ਕੀਤੇ ਜਾਣਗੇ ਉਸੇ ਬੱਸ ਸਰਵਿਸ ਦੇ ਨਾਲ ਜਿਹੜੀ ਪਹਿਲਾਂ ਜਿਹੜੀ ਚੱਲ ਰਹੀ ਸੀ। ਕੰਟਰੈਕਟਰ ਜ਼ਰੂਰ ਚੇਂਜ ਹੋਵੇਗਾ, ਲੇਕਿਨ ਉਹੀ ਬੱਸਾਂ ਜਿਹੜੀਆਂ ਨੇ, ਉਹਨਾਂ ਦੀ ਵਰਤੋਂ ਕੀਤੀ ਜਾਵੇਗੀ। ਤੁਹਾਨੂੰ ਇਹ ਦੱਸ ਦਈਏ, ਲੁਧਿਆਣੇ ਦੇ ਵਿੱਚ ਲੋਕਲ ਬੱਸ ਸੇਵਾ ਜ਼ਰੂਰ ਚੱਲਦੀ ਹੈ, ਲੇਕਿਨ ਉਹ ਪ੍ਰਾਪਤ ਨਹੀਂ ਹੈ। ਤੇ ਇਸੇ ਨੂੰ ਦੇਖਦੇ ਹੋਏ ਈ ਬੱਸੇਜ਼ ਦਾ ਜਿਹੜਾ ਲਿਆਂਦਾ ਗਿਆ ਸੀ ਪ੍ਰਪੋਜ਼ਲ ਤੇ ਉਸ ਨੂੰ ਮਨਜ਼ੂਰੀ ਵੀ ਮਿਲ ਗਈ ਸੀ ਤੇ ਉਸ ਦੇ ਤਹਿਤ ਜਿਹੜੀਆਂ ਨੇ ਬੱਸਾਂ ਚਾਲੂ ਕੀਤੀਆਂ ਜਾਣੀਆਂ ਸੀ। ਲੇਕਿਨ ਚੋਣਾਂ ਆ ਗਈਆਂ, ਚੋਣਾਂ ਦੇ ਕਰਕੇ ਪ੍ਰੋਸੈਸ ਸਾਰਾ ਡਿਲੇ ਹੋ ਗਿਆ, ਕਿਉਂਕਿ ਕੇਂਦਰ ਸਰਕਾਰ ਅਤੇ ਸੂਬੇ ਦੀ ਸਰਕਾਰ ਨੇ ਮਿਲ ਕੇ ਇਸ ਨੂੰ ਸੰਭਵ ਕਰਨਾ ਸੀਗਾ। ਉਸੇ ਵਿਚਕਾਰ ਜਿਹੜਾ ਕੰਟਰੈਕਟ ਹੈ ਲੋਕਲ ਸਿਟੀ ਬੱਸ ਸਰਵਿਸ ਦਾ, ਉਹ ਲੁਧਿਆਣੇ ਦੇ ਵਿੱਚ ਮੁੱਕ ਗਿਆ ਸੀ ਤੇ ਹੁਣ ਦੂਜੇ ਕੰਟਰੈਕਟਰ ਨੂੰ ਇਸ ਦਾ ਕੰਟਰੈਕਟ ਦੇ ਕੇ ਉਸੇ ਬੱਸ ਸੇਵਾ ਨੂੰ ਦੁਬਾਰਾ ਚਾਲੂ ਕੀਤਾ ਜਾ ਸਕਦਾ ਹੈ। ਹਾਲਾਂਕਿ ਇਹ ਜਿਹੜੀਆਂ ਬੱਸਾਂ ਨੇ, ਕਾਫੀ ਵੱਡੀ ਮਾਤਰਾ ਦੇ ਵਿੱਚ ਹੈਗੇ ਨੇ। ਆਪਾਂ ਪਹਿਲਾਂ ਵੀ ਦੇਖਿਆ ਹੈ ਕਿ ਕਾਫੀ ਥਾਵਾਂ ਤੇ ਜਾਂ ਬੱਸ ਡਿਪੋਜ਼ ਦੇ ਵਿੱਚ ਇਹ ਬੱਸਾਂ ਉਵੇਂ ਹੀ ਪਈਆਂ ਰਹਿੰਦੀਆਂ ਨੇ, ਲੋਕੀ ਇਹਨਾਂ ਦੀ ਜਿਹੜੀ ਵਰਤੋਂ ਨਹੀਂ ਕਰ ਰਹੇ ਤੇ ਇੰਨੀਆਂ ਮਹਿੰਗੀਆਂ ਬੱਸਾਂ ਜੋ ਪਹਿਲਾਂ ਲਿੱਤੀ ਗਈਆਂ ਨੇ, ਉਹਨਾਂ ਦਾ ਪ੍ਰੋਪਰ ਜਿਹੜਾ ਯੂਜ਼ ਹੈ, ਉਹ ਵੇਖਣ ਨੂੰ ਨਹੀਂ ਮਿਲਿਆ। ਤੇ ਹੁਣ ਲੱਗਦਾ ਹੈ ਫੇਰ ਤੋਂ ਜਿਹੜਾ ਇਹਨਾਂ ਬੱਸਾਂ ਨੂੰ ਯੂਜ਼ ਕੀਤਾ ਜਾਵੇਗਾ ਅਤੇ ਜਦੋਂ ਤੱਕ ਇਲੈਕਟ੍ਰਿਕ ਬੱਸਾਂ ਨਹੀਂ ਚਾਲੂ ਹੁੰਦੀਆਂ, ਤਾਂ ਤੱਕ ਇਹਨਾਂ ਨੂੰ ਮੁੜ ਤੋਂ ਸ਼ਹਿਰ ਦੀਆਂ ਸੜਕਾਂ ਦੇ ਉੱਪਰ ਤੁਸੀਂ ਚੱਲਦਾ ਦੇਖ ਸਕੋਗੇ। ਤੇ ਤੁਹਾਨੂੰ ਇਹ ਦੱਸ ਦਈਏ, ਲੁਧਿਆਣੇ ਦੇ ਵਿੱਚ ਲੋਕਲ ਟਰਾਂਸਪੋਰਟ ਦੇ ਨਾਂ ਤੇ ਜ਼ਿਆਦਾਤਰ ਆਟੋ ਰਿਕਸ਼ਾਜ਼, ਈ ਰਿਕਸ਼ਾਜ਼ ਹੀ ਤੁਹਾਨੂੰ ਦਿਸਦੇ ਨੇ। ਬੱਸ ਸਰਵਿਸ ਵੀ ਜਿਹੜੀ ਹੈ, ਉਹ ਘੱਟ ਹੈਗੀ ਹੈ। ਹਾਲਾਂਕਿ ਉਹ ਹੈਗੀ ਸੀਗੀ, ਲੇਕਿਨ ਹੁਣ ਕੰਟਰੈਕਟ ਖਤਮ ਹੋਣ ਦੇ ਨਾਲ ਉਹ ਬੰਦ ਹੋਈ ਸੀ। ਲੇਕਿਨ ਇੱਕ ਵਾਰੀ ਜਿਹੜਾ ਹੈ ਟੋਟਲ ਮਿਲਾ ਕੇ, ਜਿਹੜੀ ਅਗਰ ਟੋਟਲ ਬੱਸਸ ਦੀ ਗੱਲ ਕਰੀਏ ਤਾਂ ਲੁਧਿਆਣੇ ਦੀ ਆਬਾਦੀ ਦੇ ਹਿਸਾਬ ਦੇ ਨਾਲ ਉਹ ਕੋਈ ਬਹੁਤ ਵੱਡੀ ਮਾਤਰਾ ਨਹੀਂ ਸੀ। ਰੂਟ ਵੀ ਬਹੁਤ ਜ਼ਿਆਦਾ ਨਹੀਂ ਸੀਗੇ, ਸਿਰਫ ਦੋ ਤਿੰਨ ਹੀ ਜਿਹੜੇ ਮੇਨ ਰੂਟ ਨੇ, ਉਹਨਾਂ ਦੇ ਉੱਪਰ ਇਹ ਚੱਲਦੀ ਹੈ। ਲੇਕਿਨ ਹੁਣ ਜਿਹੜੀ ਮੁੜ ਤੋਂ ਚਾਲੂ ਹੋਣੀ ਹੈ, ਪੁਰਾਣੇ ਰੂਟ ਬਹਾਲ ਹੋਣਗੇ, ਲੇਕਿਨ ਜਿੱਦਾਂ ਇਲੈਕਟ੍ਰਿਕ ਸਰਵਿਸਿਜ਼ ਆਉਣਗੀਆਂ, ਉਦੋਂ ਉਮੀਦ ਕੀਤੀ ਜਾਂਦੀ ਹੈ ਕਿ ਨਵੇਂ ਜਿਹੜੇ ਰੂਟ ਜਿਹੜੇ ਨਹੀਂ ਵੀ ਚੱਲੇ, ਉਹ ਵੀ ਚੱਲਣਗੇ। Midi buses, mid size buses ਉੱਥੇ ਲੈ ਕੇ ਆਂਦੀਆਂ ਜਾਣਗੀਆਂ ਤੇ ਉਸ ਦੇ ਨਾਲ ਲੁਧਿਆਣਾ ਨੂੰ ਪਬਲਿਕ ਟਰਾਂਸਪੋਰਟ ਜਿਹੜਾ ਹੈ ਬਿਹਤਰ ਮਿਲ ਸਕੇਗਾ। Ludhiana Post ਲਈ ਮਨੀਤ ਸਿੰਘ, ਧੰਨਵਾਦ।